ਤੂੰ ਬੰਦ ਕਰਦਾ ਨਹੀਂ?
ਓ ਯਾਰ, ਇਹ ਤੂੰ ਇੱਧਰ ਧਿਆਨ ਕਰ ਲੈ।
ਮੈਂ ਯਾਰ ਨਹੀਂ ਕਰਾਉਣਾ, ਤੂੰ ਵਾਇਰਲ ਕਰ ਦੇਗਾ।
ਉਹ ਤਾਂ ਮੇਰਾ ਨੁਕਸਾਨ ਵੀ ਸੀ ਨਾ, ਤੇਰਾ ਕੀ ਦੱਸਾਂ।
ਆਹੋ ਬੀਬੇ, ਤੈਨੂੰ ਬੰਦ ਕਰ ਯਾਰ।
ਓ ਯਾਰ, ਤੂੰ ਇੱਧਰ ਕਰ ਲੈ ਯਾਰ ਹਰਦੀਪ ਯਾਰ।
ਫਿਰ ਜਦ ਮੈਂ ਕਹਤਾ ਤੈਨੂੰ ਯਾਰ।
ਮਾਈ ਗੋਡ, ਓ ਮਾਈ ਗੋਡ।
ਆਇਓ ਬਾਈ, ਚਲੋ ਕੋਈ ਗੱਲ ਨਹੀਂ, ਹਾਸਾ ਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਡੇ ਬਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਤੁਹਾਡਾ ਦਿਲੋਂ ਧੰਨਵਾਦ ਜੀ। ਤੇ ਅੱਜ ਅਸੀਂ ਸ਼ੂਟ ਤੇ ਆਏ ਹੋਏ ਸੀਗੇ, ਸਾਡਾ ਸ਼ੂਟ ਸੀ ਅੱਜ ਬਾਵੇ ਤੇ ਸਾਡੇ ਬਾਈ ਦਾ, ਦੋਵਾਂ ਦਾ ਸਾਡਾ ਸ਼ੂਟ ਸੀ ਅੱਜ। ਤੇ ਹਲੇ ਆਰਟਿਸਟ, ਕੁਛ ਕੁ ਆਰਟਿਸਟ ਹਲੇ ਆ ਰਹੇ ਸੀਗੇ ਤੇ ਜਿਹੜੇ ਆਰਟਿਸਟ ਪਹੁੰਚੇ ਨੇ ਤੇ ਰੋਟੀ ਖਾ ਰਹੇ ਸੀਗੇ। ਮੈਂ ਨਾ ਚਲੋ ਹੋਇਆ ਤੁਹਾਡੇ ਨਾਲ ਕੁਛ ਸਾਂਝਾ ਹੋ ਜਾਈਏ ਹਨਾ। ਕਾਫੀ ਦਿਨ ਹੋ ਗਏ ਆਪਣਾ ਬਲੌਗ ਆਇਆ ਨਹੀਂ ਸੀਗਾ ਤੇ ਕਿਉਂਕਿ ਜਦੋਂ ਬੰਦੇ ਦਾ ਕੋਈ ਵੀ ਚੀਜ਼ ਦਾ ਵੀਡੀਓ ਤੋਂ ਗੈਪ ਪੈ ਜਾਂਦਾ ਥੋੜਾ ਜਿਹਾ, ਆਪਣਾ ਪਿਆਰ ਦੇਣੋਂ ਹਟ ਜਾਂਦੇ ਹੋ ਤੁਸੀਂ, ਤਾਂ ਕਰਕੇ ਮੈਂ ਕਿਹਾ ਸੋਚਿਆ ਚਲੋ ਉਧਰ ਤੁਹਾਨੂੰ ਵੀ ਪਤਾ ਆਪਣੇ ਲਵਪ੍ਰੀਤ ਭੈਣ ਦੇ ਉਧਰ ਮਤਲਬ ਉਹਨਾਂ ਦੇ ਦਾਦੀ ਜੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਆਪਣਾ ਬਲੌਗ ਰੁਕ ਗਏ ਸੀਗੇ। ਤੇ ਅੱਜ ਮੈਂ ਨਾ ਸੋਚਿਆ ਵੀ ਅੱਜ ਆਪਣਾ ਸ਼ੂਟ ਹੈਗਾ, ਆਪਾਂ ਇੱਥੇ ਤੁਹਾਨੂੰ ਕੁਛ ਨਾ ਕੁਛ ਦਿਖਾਈਏ ਸ਼ੂਟ ਵੀ ਕਿੱਥੇ ਅਸੀਂ ਸ਼ੂਟ ਕਰਦੇ ਹਾਂਗੇ। ਸੰਗਰੂਰ ਸ਼ਹਿਰ ਦੇ ਵਿੱਚ ਸ਼ੂਟ ਕਰ ਰਹੇ ਹਾਂ ਇਸ ਟਾਈਮ। ਤੇ ਆਈਏ ਫਿਰ ਤੁਹਾਨੂੰ ਇੱਕ ਵਾਰੀ ਸਾਰੇ ਦੋਸਤਾਂ ਨਾਲ ਸੱਜਣਾਂ ਨਾਲ ਮਿਲਾਉਂਦੇ ਹੈਗੇ ਕਿੱਥੇ ਅਸੀਂ ਪਹੁੰਚੇ ਹਾਂ। ਆਜੋ ਇੱਕ ਵਾਰੀ ਕੈਮਰਾਮੈਨ ਜੀ। ਤੇ ਇਹ ਸਾਡੀ ਲੋਕੇਸ਼ਨ ਆ ਜੀ, ਇਹ ਸਾਡੀ ਕੋਠੀ ਲਈ ਹੋਈ ਆ, ਮਤਲਬ ਸਾਡੇ ਰਿਸ਼ਤੇ ਜਿੱਦਾਂ ਕਹਿ ਲਈਏ ਹਨਾ, ਦੋਸਤ ਨੇ ਅੱਗੇ ਤੋਂ ਅੱਗੇ ਰਿਸ਼ਤੇਦਾਰ ਹੋ ਗਏ। ਤੇ ਇਹ ਸਾਡੀ ਕੋਠੀ ਹੈਗੀ ਤੇ ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ। ਤੇ ਆਹ ਸਾਡਾ ਮਤਲਬ ਜਿੱਥੇ ਬਣ ਕੇ ਸ਼ੂਟਿੰਗ ਵੀਡੀਓ ਬਣਦੀ ਹੈ ਇਹ ਉਹ ਸੀਨ ਆ। ਤੇ ਆਹ ਸਾਡੀ ਇੱਧਰ ਰਸੋਈ ਆ ਜਾਂਦੀ ਆ। ਤੇ ਆਜੋ ਹੁਣ ਆਪਾਂ ਤੁਹਾਨੂੰ ਇੱਕ ਵਾਰੀ ਅੰਦਰ ਆਰਟਿਸਟ ਨਾਲ ਮਿਲਣਾ, ਜਿਹੜੇ ਅੱਜ ਨਵੇਂ ਆਰਟਿਸਟ ਆਏ ਨੇ ਸਾਡੇ ਨਾਲ, ਤੁਹਾਡੇ ਨਾਲ ਰੂਬਰੂ ਕਰਵਾਵਾਂਗੇ ਅੱਜ ਅਸੀਂ। ਤੇ ਆਜੋ ਜੀ, ਤੇ ਥੋੜਾ ਗੇਟ ਖੋਲਦੇ ਆ ਤੇ ਆ ਮਿਲੋ ਜੀ ਸਾਡੇ ਮੈਡਮ ਗਗਨ, ਤੇ ਸਾਡੇ ਬਹੁਤ ਸੋਹਣੇ ਆਰਟਿਸਟ ਨੇ ਸਾਡੇ ਨਾਲ, ਇਹਨਾਂ ਨੇ ਪਹਿਲਾਂ ਵੀ ਕੰਮ ਕਰਿਆ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਮਤਲਬ ਸਾਡੀ ਜੋੜੀ ਨੂੰ ਉਦੋਂ ਪਸੰਦ ਵੀ ਕਰਿਆ ਸੀਗਾ ਤੇ ਤੁਹਾਨੂੰ ਦੱਸ ਦਈਏ, ਬਾਕੀ ਤੁਸੀਂ ਕਮੈਂਟ ਦੇ ਵਿੱਚ ਦੱਸ ਹੀ ਦੋਗੇ ਵੀ ਮਤਲਬ ਕਿਹੜੀ ਫਿਲਮ ਦੇ ਵਿੱਚ ਦੇਖਿਆ ਤੁਸੀਂ ਇਹਨੂੰ, ਕਿਹੜੀ ਸੀਰੀਜ਼ ਦੇ ਵਿੱਚ ਕਿਹੜੇ ਨੇ, ਵੈਸੇ ਦੱਸ ਦੋਗੇ ਕਮੈਂਟ ਦੇ ਵਿੱਚ ਦੱਸਿਓ ਹਨਾ।
ਤੁਸੀਂ ਆਪ ਪਹਿਚਾਣਿਓ।
ਤੇ ਹੁਣ ਮੈਂ ਦੱਸਦਾ ਨਾ ਵੀ ਕੌਣ ਨੇ ਇਹ। ਇਹ ਸਾਡੇ ਗਗਨ ਨੇ ਮਲੇਰਕੋਟਲੇ ਤੋਂ, ਤੇ ਕਿਰਾਏ ਵਾਲੀ ਸੀਰੀਜ਼ ਕਰੀ ਸੀ ਅਸੀਂ ਨੇ।
ਨਹੀਂ ਨਹੀਂ, ਆ ਮੁੜ ਚੱਲੀਏ।
ਹਾਂ, ਆ ਮੁੜ ਚੱਲੀਏ, ਆ ਮੁੜ ਚੱਲੀਏ, ਕਿਉਂਕਿ ਕਿਰਾਏ ਵਾਲੀ ਸੀਰੀਜ਼, ਸੌਰੀ, ਕਿਰਾਏ ਵਾਲੀ ਸੀਰੀਜ਼ ਤਾਂ ਹੁਣ ਚੱਲ ਰਹੀ ਹੈਗੀ, ਤਾਂ ਕਰਕੇ ਉਹਦਾ ਦਿਮਾਗ ਤੇ ਥੋੜਾ ਜਿਹਾ ਮਤਲਬ ਬੋਲਣਾ ਤੇ ਰਹਿੰਦਾ।
ਆ ਮੁੜ ਚੱਲੀਏ ਜੀ। ਹਾਂ। ਹਾਂ।
ਤੇ ਸਾਡੇ
ਸਮਾਨ ਜ਼ਿਆਦਾ ਖਾ ਰੱਖਿਆ ਬਾਈ, ਇਹ ਉਲਝ ਜਾਂਦਾ ਹੈ ਵੀ ਕੀ ਕਹਿਣਾ ਕੀ ਨਹੀਂ ਕਹਿਣਾ, ਠੀਕ ਹੈ।
ਉਲਝ ਬਾਈ ਗਰਮੀ ਥੋੜੀ ਜ਼ਿਆਦਾ
ਸਮਾਨ ਘੱਟ ਖਾਇਆ ਕਰ, ਫੇਰ ਬੰਦੇ ਦਾ ਦਿਮਾਗ ਚੱਲਦਾ। ਇੱਕ ਤਾਂ ਗਰਮੀ ਜ਼ਿਆਦੇ ਆ, ਉਤੋਂ ਗੋਲੀਆਂ ਆਪਾਂ
ਓਏ ਅੰਕਲ ਦਾ ਕਰੋ
ਤੇ ਨਹੀਂ ਨਹੀਂ ਨਹੀਂ, ਗਰਮੀ ਥੋੜੀ ਜ਼ਿਆਦਾ ਹੈਗੀ, ਤਾਂ ਕਰਕੇ ਬੰਦਾ ਉਲਝ ਜਾਂਦਾ ਵੀ ਪਤਾ ਨਹੀਂ ਲੱਗਦਾ ਵੀ ਹਾਲੇ ਸਾਨੂੰ ਆਈ ਆ ਵੀ ਸਾਡੀ ਕਿਰਾਏ ਵਾਲੀ ਸੀਰੀਜ਼ ਚੱਲ ਰਹੀ ਆ ਵੀ ਉਹਦੇ ਵਿੱਚ ਹੀ ਆਏ ਹੋਏ ਨੇ।
ਵੱਧ ਖਾ ਰੱਖੀਆਂ। ਇਹ ਗੱਲ ਹੋ ਗਈ। ਹਾਂ,
ਸੋ ਮਾਫੀ ਚਾਹੁੰਦੇ ਹਾਂ ਤੇ ਸਾਡੇ
ਜਦੋਂ ਬਾਈ, ਨਹੀਂ ਮੇਰੀ ਗੱਲ ਸੁਣੀ, ਜਦੋਂ ਬਾਈ ਉਲਝ ਜਾਂਦਾ ਹੈ, ਸਿਆਲਾਂ 'ਚ ਵੀ ਉਲਝ ਜਾਂਦਾ ਹੈ, ਉਦੋਂ ਕਹਿੰਦਾ ਠੰਡ ਵਾਲੀ ਹੈ।
ਹੁਣ ਕਹਿੰਦਾ ਗਰਮੀ ਵਾਲੀ ਹੈ।
ਚਲੋ ਬਾਈ ਖਾਦਾ ਮੰਨ ਗਏ ਸੀ, ਅਸੀਂ ਖਾਣੇ ਪੀਂਦੇ ਆ, ਗੋਲੀਆਂ ਖਾਂਦੇ ਆ, ਫੀਮ ਖਾਂਦੇ ਆ, ਭੁੱਕੀ ਖਾਂਦੇ ਆ।
ਗੱਲ ਹਾਂ,
ਤੂੰ ਦੱਸ ਤੂੰ ਕੀ ਖਾਂਦਾ?
ਮੈਂ ਵੀਰੇ ਪਰੌਂਠੇ ਖਾ ਕੇ ਹਟਿਆ ਦੋ ਚਾਹ ਨਾਲ ਬੈਗ।
ਐਨਾ ਨਹੀਂ ਨਹੀਂ ਨਹੀਂ, ਜਿਹੜੀ ਚਿਹਰੇ ਤੇ ਮੁਸਕਾਨ ਆ ਤੇ ਹਨਾ ਮੂੰਹ ਤੇ ਗਲੋ ਆ, ਇਹ ਕਿਸੇ ਗੱਲ ਤੋਂ ਹੀ ਆਉਂਦੀ ਹੈ
ਇਹ ਗਲੋ ਵੀਰੇ ਰੋਜ਼ ਨਹਾਉਣਾ ਪੈਂਦਾ।
ਵੀਰੇ। ਨਾ ਇਹਦਾ ਮਤਲਬ ਅਸੀਂ ਨਹਾਉਂਦੇ ਨਹੀਂ ਗੇ ਮੈਡਮ, ਨਹਾਉਂਦੇ ਨਹੀਂ ਗੇ, ਇਹ ਕੀ ਗੱਲ ਹੋਈ?
ਨਹੀਂ, ਇਹ ਤਾਂ ਚਲੋ ਨਹਾਉਣ ਵਾਲੀ ਗੱਲ ਵੈਸੇ, ਇਹਦਾ ਨੈਚੁਰਲ ਆ ਵੀਰੇ, ਖੂਨ ਚ ਹੀ ਹੁੰਦਾ ਹੈ।
ਤੇ ਅਸੀਂ ਨਾ ਮਤਲਬ ਕਾਫੀ ਟਾਈਮ ਬਾਅਦ ਬਾਈ ਅੱਜ ਫੇਰ ਇਕੱਠੇ ਹੋਏ ਹਾਂ ਅਸੀਂ, ਕਿਉਂਕਿ ਸ਼ੂਟ ਸਾਡੇ ਹੋ ਗਏ ਕਾਫੀ ਦਿਨ ਡਿਲੇ ਹੋਈ ਗਏ ਸ਼ੂਟ। ਤੇ ਅੱਜ ਅਸੀਂ ਨੇ ਆਪਦਾ ਸ਼ੂਟ ਰੱਖਿਆ ਸੀਗਾ, ਤਾਂ ਕਰਕੇ ਅਸੀਂ ਆਖਿਆ ਕਿਉਂ ਨਾ ਅੱਜ ਤੁਹਾਡੇ ਨਾਲ ਸਾਂਝੇ ਹੋਈਏ ਕੁਛ ਹਨਾ। ਤੇ ਸਾਡੇ ਨਾਲ ਗਗਨ ਆਏ ਸੀਗੇ, ਬਾਬਾ ਬਾਈ ਸੀ, ਬਾਬਾ ਤਾਂ ਅਸੀਂ ਇਕੱਠੇ ਦੋਵੇਂ ਕਰ ਹੀ ਰਹੇ ਹਾਂ। ਤੇ ਜਿਹੜਾ
ਇਸ ਤਾਂ ਬਈ ਇਕੱਠੀ ਹੁੰਦੇ 24 ਘੰਟੇ, ਜਦੋਂ ਵੀ ਅਸੀਂ ਕੋਈ ਸ਼ੂਟ ਕਰਨਾ ਹੁੰਦਾ ਅਸੀਂ ਇਕੱਠੇ ਹੀ ਹੁੰਦੇ ਹਾਂ, ਹਨਾ।
ਹਾਂ, ਤੇ ਇੱਕ ਮਿੰਟ ਆ ਸਾਡਾ ਜਿਹੜਾ ਪਿੱਛੇ ਅਸੀਂ ਨੇ ਨਵਾਂ ਕੈਮਰਾਮੈਨ ਰੱਖਿਆ, ਉਹਦੇ ਨਾਲ ਵੀ ਤੁਹਾਨੂੰ ਸਾਂਝਾ ਕਰਵਾ ਦਈਏ।
ਲੈ ਹਾਂ, ਰੂਬਰੂ ਕਰਾਉਣੇ ਆ। ਇਹ ਕੈਮਰਾ ਆ ਜਾ ਬੇਟਾ, ਨੇੜੇ ਆ ਜਾ, ਆ ਜਾ, ਆ ਜਾ, ਆ ਜਾ।
ਆ ਵੀ ਤੇ ਇਹ ਕਹਿ
ਇਹ ਛੱਡ ਦੋ, ਇੱਧਰ ਆ ਜਾ ਬੇਟਾ ਤੁਸੀਂ ਇੱਧਰ, ਇੱਧਰ ਇਹ ਚੱਲ ਪਗਾ।
ਤੇ ਇਹ ਭਾਈ ਸਾਡਾ ਮਤਲਬ ਜਿਵੇਂ ਕਹਿ ਦਈਏ ਮੇਰਾ ਭਤੀਜਾ ਹੀ ਆ, ਤੇ ਇਹਨੂੰ ਸ਼ੌਂਕ ਹੈ ਇਹਦੇ ਮਤਲਬ ਵੀਡੀਓ ਬਣਾਉਣ ਦੇ ਵਿੱਚ, ਤੇ ਇਹਨੂੰ ਫਿਰ ਅਸੀਂ ਨਾਂ ਰੱਖ ਦਿੰਦੇ ਸ਼ੁਰੂ ਤੋਂ।
ਇਹ ਨੌਜਵਾਨ ਹੈ, ਇੰਟਰਸਟ ਹੈ। ਜਦੋਂ ਅਸੀਂ ਵੀਡੀਓ ਬਣਾ ਕੇ ਨਾ ਇੰਸਟਾ ਤੇ ਸਟੇਟਸ ਵਗੈਰਾ ਲਗਾਉਂਦੇ ਹੁੰਦੇ ਸੀਗੇ, ਸਟੋਰੀ ਪਾਉਂਦੇ ਸੀਗੇ, ਇਹ ਵਿਚਾਰਾ ਮੁੰਡਾ ਸਾਨੂੰ ਕਮੈਂਟ ਕਰਦਾ ਸੀਗਾ, ਬਹੁਤ ਵਧੀਆ ਜੀ, ਸਾਨੂੰ ਮਤਲਬ ਹੌਸਲਾ ਦਿੰਦਾ ਸੀਗਾ। ਪਰ ਸਾਨੂੰ ਫਿਰ ਕਿਤੇ ਨਾ ਕਿਤੇ ਲੱਗਦਾ ਵੀ ਇਹਦੇ ਅੰਦਰ ਵੀ ਕੀੜਾ ਹੈਗਾ ਇਹ ਚੀਜ਼ ਦਾ। ਤੇ ਹੁਣ ਜਦੋਂ ਸ਼ੂਟ ਸਟਾਰਟ ਕਰਨ ਲੱਗਿਆ ਸੀ ਤੇ ਉਦੋਂ ਸਾਡੇ ਨਾਲ ਹੀ ਆ ਇਹ, ਤੇ ਅੱਜ ਦੂਜੀ ਤੀਜੀ ਵਾਰ ਸਾਡੇ ਨਾਲ ਆਇਆ, ਤੇ ਬਾਕੀ ਹੌਲੀ ਕੰਮ ਸਿੱਖ ਜੂਗਾ ਮੁੰਡਾ। ਕਿ ਨਹੀਂ ਪੁੱਤਰ?
ਹਾਂ, ਬਾਕੀ ਕੈਮਰਾਮੈਨ ਤਾਂ ਅੱਛਾ ਹੈਗਾ ਇਹ, ਕੈਮਰਾਮੈਨ ਤਾਂ ਸਿੱਖ ਗਿਆ, ਐਡੀਟਿੰਗ ਸਿਖਾ ਰਹੇ ਹਾਂ ਹਾਲੇ ਇਹਨੂੰ, ਮੈਂ ਥੋੜ੍ਹੀ ਬਹੁਤੀ ਐਡੀਟਿੰਗ ਸਿਖਾਤੀ ਇਹਨੂੰ।
ਹਾਂ ਨੌ ਸੱਚ ਜਿਹੜੀ ਫਿਲਮ ਕਰੀ ਆਪਾਂ ਪਾਣੀ ਦੀ ਵਾਰੀ, ਉਹਦੇ ਵਿੱਚ ਵੀ ਇਹਦਾ ਰੋਲ ਹੈ ਮੇਰੇ ਬੇਟੇ ਦਾ।
ਤੇ ਹਾਂ ਹਾਂ ਹਾਂ, ਓਕੇ ਓਕੇ ਓਕੇ, ਬਾਵੇ ਦਾ ਮਤਲਬ ਬੇਟਾ ਬਣਿਆ ਹੋ ਗਿਆ ਇਹ।
ਹਾਂ, ਰੋਲ ਨਿਭਾ ਰਿਹਾ ਮੁੰਡਾ ਬਹੁਤ ਸੋਹਣਾ। ਹੂੰ
ਜਿਹੜੀ ਪਾਣੀ ਦੀ ਵਾਰੀ ਫਿਲਮ ਆਣੀ ਹੈ ਉਹਦੇ ਵਿੱਚ ਇਹਨਾਂ ਦਾ ਸੀਨ ਹੈਗਾ ਛੋਟਾ ਜਿਹਾ ਬੱਚੇ ਦਾ, ਤੁਸੀਂ ਦੇਖੋ ਕਰਤਾਰ।
ਵਿਚੋਲੇ ਨਾਲ
ਤੇ ਬਾਕੀ ਹੁਣ ਤੁਹਾਨੂੰ ਸਾਡੇ ਕਿਵੇਂ ਜੀ, ਹਾਂ ਵਿਚੋਲੇ ਨਾਲ ਵੀ ਮਿਲਾਵਾਂਗੇ ਗਗਨ।
ਬਾਹਰ ਵਿਚੋਲੇ ਨਾਲ ਵੀ ਮਿਲਾ।
ਤੇ ਹੁਣ ਸਾਨੂੰ ਤੁਹਾਨੂੰ ਇਹਨਾਂ ਨਾਲ ਆਰਟਿਸਟ ਨਾਲ ਮਿਲਾਉਂਦੇ ਆ। ਤੇ ਇਹ ਉਹ ਆਰਟਿਸਟ ਨੇ ਜਿਨ੍ਹਾਂ ਨੇ ਹੁਣ ਤੱਕ 8 ਫਿਲਮਾਂ ਕਰ ਚੁੱਕੇ ਨੇ, ਮਤਲਬ 8 ਫਿਲਮਾਂ ਤੁਸੀਂ ਲਾ ਲਓ ਵੀ ਵੱਡੀਆਂ ਫਿਲਮਾਂ, ਪਿਕਚਰ ਮੂਵੀ ਕਰ ਚੁੱਕੇ ਨੇ। ਬਹੁਤ ਸੋਹਣੇ ਆਰਟਿਸਟ ਨੇ ਸਾਡੇ ਅੰਕਲ। ਤੇ ਜਿਵੇਂ ਕਹਿ ਦਈਏ ਹਨਾ, ਮਤਲਬ ਇੱਕ ਰੇਲ ਨੂੰ ਚਲਾਉਣ ਵਾਸਤੇ ਇੰਜਨ ਹੋਣਾ ਚਾਹੀਦਾ, ਤੇ ਸਾਡਾ ਉਹ ਇੰਜਨ ਹੈਗਾ ਜਿਹੜਾ ਸਾਨੂੰ ਹੁਣ ਭਾਈ ਖਿੱਚੀ ਤੋਰੀ ਜਾਂਦਾ ਗਾ। ਸੋ ਅੰਕਲ ਸਾਨੂੰ ਸ਼ਾਬਾਸ਼ ਦਿੰਦਾ, ਐਪਰੀਸ਼ੀਏਟ ਕਰਦਾ, ਬਹੁਤ ਬਹੁਤ ਦਿਲੋਂ ਧੰਨਵਾਦ ਅੰਕਲ ਦਾ। ਤੇ ਸਾਡੇ ਬਾਪ ਸਮਾਨ ਵੀ ਨੇ ਹਨਾ, ਤੁਸੀਂ ਕਹਿ ਦੇਖ ਸਕਦੇ, ਸਾਨੂੰ ਮਤਲਬ ਝਿੜਕਦੇ ਵੀ ਦਿੰਦੇ ਨੇ, ਸਾਨੂੰ ਚੰਗੇ ਪਾਸੇ ਲੈ ਕੇ ਜਾਂਦੇ ਨੇ, ਮਾੜੇ ਕੰਮ ਤੋਂ ਰੋਕਦੇ ਨੇ ਸਾਨੂੰ। ਧੰਨਵਾਦ ਅੰਕਲ ਦਾ ਹਨਾ, ਸਾਨੂੰ ਮੋਟੀਵੇਟ ਵੀ ਬਹੁਤ ਕਰਦੇ ਨੇ। ਤੇ ਇਹਨਾਂ ਦੇ ਮੈਸੇਜ ਵੀ ਬਹੁਤ ਚੰਗੇ ਨੇ, ਬਹੁਤ ਨਾਈਸ ਨੇ, ਤੇ ਇਹਨਾਂ ਦੇ ਬੇਟੀ ਵੀ ਬਹੁਤ ਚੰਗੇ ਨੇ, ਜੋ ਸਾਨੂੰ ਮਤਲਬ ਸਮੇਂ ਸਮੇਂ ਤੇ ਸਾਡੀ ਬਹੁਤ ਚੀਜ਼ਾਂ ਦੀ ਹੈਲਪ ਕਰਦੇ ਨੇ। ਤੇ ਹਾਂਜੀ ਅੰਕਲ ਜੀ, ਕਿਵੇਂ ਹੋ ਜੀ?
ਬਹੁਤ ਵਧੀਆ।
ਤੇ ਮਤਲਬ ਜਿਹੜਾ ਤੁਸੀਂ ਪਹਿਲਾਂ ਫਿਲਮ ਕਰੀ ਸੀ ਉਹਦੇ ਵਿੱਚ ਤੁਹਾਨੂੰ ਵਧੀਆ ਲੱਗਿਆ ਜੀ?
ਹਾਂ, ਬਹੁਤ ਸੋਹਣੀ ਫਿਲਮ ਆ, ਬਹੁਤ ਵਧੀਆ ਲੱਗਿਆ।
ਤੇ ਅੱਛਾ ਅੱਛਾ ਅੱਛਾ। ਤੇ ਅੰਕਲ ਨੇ ਮਤਲਬ ਹੁਣ ਤੱਕ ਵੱਡੀਆਂ ਫਿਲਮਾਂ ਵੀ ਕਰੀਆਂ ਨੇ, ਦੱਸਣਾ ਚਾਹੁੰਦਾ ਸੀ ਅੰਕਲ ਨੇ ਵੱਡੀਆਂ।
ਮੈਂ ਨਾਂ ਪੁੱਛ ਲੈ ਫਿਲਮਾਂ ਦੇ ਉਹਦਾ।
ਓਕੇ ਓਕੇ, ਨੌ ਵੀ ਫਿਲਮਾਂ ਦੇ ਪੁੱਛਾਂਗੇ ਜੀ। ਤੇ ਮਤਲਬ ਅੰਕਲ ਜੀ ਤੁਸੀਂ ਵੱਡੀਆਂ ਫਿਲਮਾਂ ਹੀ ਕਰੀਆਂ ਨੇ ਹਨਾ?
ਹਾਂਜੀ ਹਾਂਜੀ ਹਾਂਜੀ।
ਓਕੇ।
ਤੇ ਅੰਕਲ ਨੇ ਵੱਡੀਆਂ ਫਿਲਮਾਂ ਕਰੀਆਂ ਨੇ, ਮਤਲਬ ਹੁਣ ਅਸੀਂ ਅੰਕਲ ਨੂੰ ਅਸੀਂ ਛੋਟੀਆਂ ਫਿਲਮਾਂ 'ਚ ਵੱਲ ਲੈ ਕੇ ਆਏਗੇ। ਅੰਕਲ ਜਦੋਂ ਫ੍ਰੀ ਹੁੰਦੇ ਨੇ, ਸਾਡਾ ਸਾਥ ਦਿੰਦੇ ਨੇ। ਤੇ ਮਤਲਬ ਜਿਹੜੇ ਹੁਣ ਆਉਣ ਵਾਲੇ ਸੀਰੀਜ਼ ਨੇ ਸਾਡੀਆਂ, ਉਹਦੇ ਵਿੱਚ ਅੰਕਲ ਦਾ ਕਿਰਦਾਰ ਤੁਸੀਂ ਬਾਕਮਾਲ ਦੇਖੋਗੇ। ਦੇਖਿਓ ਕਿੰਨੇ ਘੈਂਟ ਆ, ਪੂਰੇ ਜੰਗ ਵੀ ਬਣਾ ਸਕਦੇ ਇਹਨਾਂ ਨੂੰ ਅਸੀਂ। ਤੇ ਇੱਕ ਕਿਵੇਂ ਕਹਿੰਦੇ ਗੁੰਡੇ ਦਾ ਰੋਲ ਕਰਵਾਉਣ ਦੀ ਇੱਛਾ ਹੋ ਰਹੀ ਹੈ ਸਾਡੀ, ਮਤਲਬ ਸਰੀਕੇ ਬਾਈ ਵਾਲਾ, ਤੇ ਉਹ ਦੇਖੋਗੇ। ਤੇ ਬਾਕੀ ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਹੋ ਹਨਾ ਬਾਈ। ਤੇ ਅੱਜ ਮਤਲਬ ਕੀ ਕੀ ਅਸੀਂ ਵੀਡੀਓ ਕੱਢਦੇ ਹਾਂ, ਕਿੱਦਾਂ ਚੌੜ ਮਸਤੀ ਕਰਦੇ ਹਾਂ ਜਾਂ ਕਿੱਦਾਂ ਵੀ ਹਨਾ ਇੰਜੋਏ ਕਰਦੇ ਹਾਂ ਜਾਂ ਧੁੱਪੇ ਕੰਮ ਕਰਦੇ ਹਾਂ, ਤੁਹਾਨੂੰ ਸਾਰਾ ਕੁਝ ਅੱਜ ਬਲੌਗ ਰਾਹੀਂ ਦਿਖਾਵਾਂਗੇ। ਤੇ ਤੁਸੀਂ ਸਾਡੇ ਬਲੌਗ ਨੂੰ ਬਾਈ ਯਾਰ ਸੱਚੀ ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰੋ। ਤੇ ਬਾਕੀ ਤੁਹਾਡੇ ਵਾਸਤੇ ਹੁਣ ਅਸੀਂ ਜਲਦ ਤੋਂ ਜਲਦ ਅਸੀਂ ਇਹਦੇ ਉੱਤੇ ਚੈਨਲ ਤੇ ਵੀਡੀਓ ਵੀ ਲੈ ਕੇ ਆਵਾਂਗੇ।
ਨੌ ਪੁੱਛੋ ਫਿਲਮਾਂ ਦੇ ਨਾਂ।
ਅੱਛਾ, ਅੰਕਲ ਕਹਿੰਦਾ ਫਿਲਮ ਦਾ ਨਾਮ ਪੁੱਛੋ ਜੀ। ਹਾਂ ਜੀ।
ਪਹਿਲੀ ਫਿਲਮ ਦੇ ਵਿੱਚ ਮੇਰਾ ਡਿਸਪੈਂਸਰੀ ਸੰਜੂ ਸਲੰਕੀ ਨਾਲ, ਜਿਹਦੇ ਵਿੱਚ ਮੇਰਾ ਬਾਉਂਸਰ ਦਾ ਰੋਲ ਹੈ।
ਓਕੇ। ਅੱਛਾ।
ਦੂਜੀ ਫਿਲਮ ਹੈ ਮੇਰੀ ਤੂੰ ਆ ਗਿਆ, ਜਿਹਦੇ ਵਿੱਚ ਮੇਰਾ ਥਾਣੇਦਾਰ ਦਾ ਰੋਲ ਹੈ।
ਅੱਛਾ, ਤੂੰ ਆ। ਅੱਛਾ ਜੀ।
ਤੀਜੀ ਫਿਲਮ ਹੈਗੀ ਮੇਰੀ ਪੇਸ਼ੈਂਸ, ਉਹਦੇ ਵਿੱਚ ਵੀ ਮੇਰਾ ਥਾਣੇਦਾਰ ਦਾ ਰੋਲ ਹੈ।
ਅੱਛਾ ਜੀ।
ਤੇ ਚੌਥੀ ਫਿਲਮ ਹੈ ਮੇਰੀ ਮਗਰਾਬੀਆਂ, ਉਹਦੇ ਵਿੱਚ ਮੇਰਾ ਨਾਮ ਵੰਡਣ ਦਾ ਰੋਲ ਹੈ।
ਅੱਛਾ।
ਤੇ ਬਾਕੀ ਮੈਨੂੰ ਇੱਕ ਦੋ ਮੂਵੀਆਂ ਹੋਰ ਮਿਲ ਰਹੀਆਂ ਨੇ ਅੱਗੇ, ਅਸੀਂ ਹੋਰ ਵੀ, ਇੱਕ ਕਾਲ ਕੋਠੜੀ ਦੇ ਵਿੱਚ ਵੀ ਮੇਰਾ ਥਾਣੇਦਾਰ ਦਾ ਸਿਪਾਹੀ ਦਾ ਰੋਲ ਹੈ।
ਤੇ ਓਕੇ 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 ਅੰਕਲ ਨੇ ਹੁਣ ਸਾਨੂੰ ਸਾਰੀਆਂ ਫਿਲਮਾਂ ਗਿਣਾਤੀਆਂ, ਇਹ ਹੌਲੀ ਹੌਲੀ ਮਤਲਬ ਵੱਡੇ ਪਰਦੇ ਤੇ ਆ ਜਾਣਗੇ, ਛੇਤੀ ਸਿਨੇਮੇ ਘਰਾਂ ਦੇ ਵਿੱਚ ਲੱਗਣਗੀਆਂ। ਤੇ ਤੁਸੀਂ ਜਾ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਹਨਾ, ਸਿਨੇਮੇ ਦੇ ਵਿੱਚ ਜਾ ਕੇ ਫਿਲਮ ਵੇਖਿਓ ਤੇ ਅੰਕਲ ਦਾ ਕਿਰਦਾਰ ਦੇਖਾਂਗੇ। ਤੇ ਅੰਕਲ ਦਾ ਅਸਲ 'ਚ ਰੋਲ ਕੀ ਇਹਦਾ ਆਪਣਾ, ਮਤਲਬ ਡਾਇਲੋਗ ਦਿੱਤਾ ਕੋਈ ਮਤਲਬ ਹਜੇ ਤੱਕ?
ਦਿੰਦੇ ਸੀ, ਛੋਟੇ ਹੁੰਦੇ ਨੇ, ਕਰਾਊਡ ਦੇ ਵਿੱਚ ਹੀ ਜਾ ਰਹੇ ਸੀ ਹਾਲੇ ਜ਼ਿਆਦਾ।
ਹਾਂ, ਛੋਟੇ ਹੁੰਦੇ ਨੇ ਮਤਲਬ ਆ। ਓਕੇ ਓਕੇ, ਨਾ ਨਾ, ਚਲੋ ਮਤਲਬ ਆਰਟਿਸਟ ਹੈ ਜੀ, ਜਦੋਂ ਚੰਗਾ ਆਰਟਿਸਟ ਦਾ ਦੂਰੋਂ ਹੀ ਪਛਾਣਿਆ ਜਾਂਦਾ, ਇਹ ਕੋਈ ਚਿੰਤਾ ਵਾਲੀ ਗੱਲ ਨਹੀਂ।
ਹਾਂ, ਛੋਟੇ ਰੋਲ ਸੀਗੇ।
ਹਾਂ, ਠੀਕ ਹੈ।
ਠੀਕ ਹੈ,
ਸੋ thank you ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ, ਸਾਰਾ ਕੁਝ ਦਿਖਾਵਾਂਗੇ ਅੱਜ। ਓਕੇ ਜੀ, thank you.
ਤਾਂ ਕਰਾ ਦਿੰਦੇ ਹਾਂ ਅਸੀਂ। ਹੂੰ ਓਏ ਆ, ਨਾਲੇ ਤੇਰੀ ਜੂਨ ਸੌਖੀ ਹੋ ਜੂ, ਨਾਲੇ ਬਾਪੂ ਦੀ ਜੂਨ ਸੌਖੀ ਹੋ ਜੂ।
ਉਹ ਚਾਚਾ
ਤੂੰ ਵਿਆਹ ਕਰਵਾ ਲੈ।
ਓਏ,
ਪਹਿਲਾਂ ਤੇਰੇ ਤਾਏ ਦਾ ਮੁੰਡਾ ਜਿਹੜਾ, ਉਹਨੂੰ ਮੈਂ ਬਹੁਤ ਮਿੰਨਤਾਂ ਕਰ ਲੀਆਂ, ਉਹ ਵੀ ਸੜਾ ਫਿਰਦਾ।
ਪਹਿਲੀ ਗੱਲ ਤਾਂ ਉਮਰ ਵੱਧ ਗਈ, ਕੋਈ ਲੈਣ ਦੇਣ ਨੂੰ ਘਰੇ ਕੁਛ ਹੈ ਨਹੀਂਗਾ ਕੱਢਣ ਪਾਉਣ ਨੂੰ, ਕਿੱਥੋਂ ਕੋਈ ਜਨਾਨੀ ਮੇਰੇ ਆ ਕੇ ਬਸੂਗੀ?
ਉਹ ਹਾਲੇ ਕਿੱਡੀ ਕੁ ਉਮਰ ਹੋ ਗਈ ਤੇਰੀ ਕਾਕੇ?
ਚਾਚਾ ਗੱਲ ਪਤਾ ਕੀ ਆ, ਕਰਾ ਤਾਂ ਲਵਾਂ ਮੈਂ, ਹੁਣ ਐ ਵੀ ਡਰ ਆ ਨਾ ਵੀ ਕਿਹੜੀ ਕਰਾਊਗੀ ਮੇਰੇ ਨਾਲ। ਜੇ ਜਨਾਨੀ ਤੇਜ਼ ਆ ਗਈ, ਉਹ ਗਾਹਾਂ ਮੇਰੇ ਪਿਓ ਦਾ ਬੜੇ ਪਰ ਰੁੱਲ ਜੂਗਾ, ਕਿੱਧਰ ਨੂੰ ਜਾਵਾਂਗੇ ਅਸੀਂ?
ਕੋਈ ਨਹੀਂ, ਮੇਰੇ ਕੋਲ ਇੱਕ ਬੰਦਾ ਹੈਗਾ, 50,000 ਰੁਪਈਆ ਲੱਗੂ।
ਕੱਟ ਲਾ, ਹਾਂ ਕੱਟ ਲਾ, ਕੱਟ ਲਾ।
ਘੱਟ ਲਾ ਉਹ ਥੋੜੇ ਜਿਹਾ।
ਹਾਂ ਕੋਈ ਨਹੀਂ, ਮੇਰੇ ਹੱਸੇ ਆ ਗਈ।
ਤੁਸੀਂ ਚੁੱਪ ਨਹੀਂ ਕਰੇ ਨਾ, ਮੈਂ ਪਹਿਲਾਂ ਬੋਲ ਪਿਆ।
ਹਾਂਜੀ ਹਾਂਜੀ, ਕੋਈ ਨਹੀਂ।
ਬੋਲੋ। ਆਪਣੇ ਗਰੁੱਪ ਮੇਰਾ, ਮੇਰੇ ਭਾਈ ਦਾ ਤੇ ਸਿਆਮੇ ਦਾ, ਮੇਰੇ ਬਾਪ ਦਾ, ਤਿੰਨਾਂ ਦਾ ਨਾਂ ਚੱਕ ਰੱਖਿਆ ਸਾਡਾ।
ਹਲੋ ਚੱਲ ਮੈਂ ਬੁਲਾਉਣਾ ਬਲੌਗ ਵਿੱਚ। ਠੀਕ ਹੈ ਜੀ, ਮਾੜੀ ਗੱਲ ਹੈ ਸਰ।
ਲੈ ਵੀ ਆ, ਮੈਨੂੰ ਮੈਂ ਦੇ
ਹਾਂ ਵੀਰੇ, ਸੌਰੀ
ਹੁਣ ਦੁਬਾਰਾ ਫੇਰ
ਸਾਰਾ ਸੇਮ ਕਰਦਾ।
ਵੀਰੇ।
ਲੈ ਬਾਵੇ ਥੋੜਾ ਜਿਹਾ ਕੱਟ ਲੈ, ਉਹ ਤੇ ਮੇਨ ਫੋਨ।
ਤੂੰ ਮੇਕਅਪ ਨਹੀਂ ਕਰਿਆ ਫਾਲਤੂ, ਕਹਿੰਦਾ ਕੋਈ ਦਾੜੀ ਧੱਪਣ ਲਾਇਆ, ਕਹਿੰਦਾ ਬੰਦਾ ਅੰਦਰੋਂ ਕਿਰਦਾਰ ਕੱਢ ਕੇ ਦਿਖਾਵੇ, ਕਹਿੰਦਾ ਆਰਟੀਫੀਸ਼ੀਅਲ ਦਾ ਕੋਈ ਫਾਇਦਾ ਨਹੀਂ। ਮੈਨੂੰ ਬਹੁਤ ਲੱਗੀ ਗੱਲ ਉਹਦੀ। ਹਾਂ,
ਹੁਣ ਅੱਜ ਫਿਲਮ ਦੇਖ ਕੇ ਆਏ ਹੋ ਕਿਹੜੀ? ਤਾਰੇ ਜ਼ਮੀਨ ਪੇ ਨੇ, ਸਿਤਾਰੇ ਜ਼ਮੀਨ ਪੇ ਨੇ।
ਤਾਰੇ ਜ਼ਮੀਨ ਤੇ।
ਹਾਂ।
ਇਹਦੀ ਅਮੀਰ ਖਾਨ ਦੀ ਬਹੁਤ ਸੋਹਣੀ ਫਿਲਮ ਹੈ, ਮੁੰਡੇ ਨਾਲ ਉਹ।
ਹਾਂ, ਮੁੰਡੇ ਨਾਲ ਕਾਹਨੂੰ ਹੈ, ਉਹਦਾ ਪਹਿਲਾਂ ਆਈ ਸੀਗੀ, ਨਵੀਂ ਆਣੀ ਹੈ ਸਿਤਾਰੇ ਜ਼ਮੀਨ ਪੇ।
ਅੱਛਾ, ਕਿ ਨਵੀਂ ਹੈਗੀ?
ਬਹੁਤ ਸੋਹਣਾ ਕਰੈਕਟਰ ਹਰਦੀਪ ਤੇਰਾ, ਗੁੱਡ ਆ। ਠੀਕ ਹੈ, ਆ ਚੱਲੇ ਸਾਡਾ ਹਰਦੀਪ ਬਾਈ ਖੇਤ ਦੀ ਬਾਰੀ।
ਤਾਂ ਮੈਂ ਕਰਾਣਾ
ਮੈਂ ਹਲੇ ਲਾਇਆ ਨਹੀਂਗਾ ਤੇ ਹਲੇ ਤਾਂ ਸੀਨ ਹੋਊਗਾ।
ਲੈ ਵੀਰੇ, ਆ ਲਾ
ਲੈ ਮੈਂ ਲਾਉਣਾ ਗਾ, ਮੈਂ ਥੋੜਾ ਮੂੰਹ ਧੋ ਲਾਂ। ਆ ਲੈ ਕੱਟ ਕੇ ਵਿੱਚ ਹੀ
ਲੈ ਕੇ ਚੱਲਦਾ ਮੈਂ।
ਬਾਰੇ।
ਐਤਕੀ ਤਾਂ ਰੱਬ ਨੇ ਗਰਮੀ ਹੱਥ ਤੇ ਕਿਹਾ ਸੀ ਵੀ ਤੇਰਾ ਨਵਾਂ ਨਵਾਂ ਵਿਆਹ ਹੋਇਆ, ਵੀ ਤੂੰ ਏਸੀ ਲਵਾ ਲੈ, ਨਾਲੇ ਸੁੱਖ ਦਾ ਸਹਾਰਾ ਮੈਨੂੰ ਹੋ ਜੂ, ਦੋ ਘੜੀ ਮੈਂ ਬਹਿ ਜਾ ਕਰੂੰਗਾ।
ਮੈਂ ਨਹੀਂ ਕਹਿੰਦਾ ਕੰਮ ਯਾਰ, ਆਕੜੇ ਯਾਰ।
ਚੱਲ ਚੱਲ
ਉਧਰ ਲਾ, ਉਧਰ ਤੇ ਲਾ ਕੇ।
ਠੀਕ ਹੈ। ਨਾਲੇ ਤੂੰ ਗਈ ਹੋਈ, ਮੈਂ ਪਾਣੀ ਨੂੰ ਬਾਜ ਮਾਰੀ ਸੀ, ਬੋਲੀ ਨਹੀਂ ਕੁਝ ਘਰੇ।
ਬਾਬਾ ਤਾਂ ਮੈਨੂੰ ਮਿਲਿਆ ਸੀ, ਬਾਬਾ ਤਾਂ ਕੱਲਾ ਗਿਆ ਹੋਇਆ।
ਉਹ ਨਾ ਨਾਲ ਹੀ ਗਈ ਹੋਣੀ ਲੜਕੀ। ਚੱਲ ਨਹੀਂ ਆਪਾਂ ਚੱਲ
ਉਹ ਕਰ ਜਾ ਮੈਂ
ਚਲੋ ਚਲੋ ਚਲੋ। ਉਹ ਮਲਾਂਗੜੂ, ਮੈਂ ਜਾਣਾ ਉਹ ਕੁੜੀ ਨੇ ਬਈ।
ਕਰ ਜਾ, ਮੈਂ ਵੀ ਜਾਣਾ ਕਹਿੰਦਾ ਜੱਗ ਤੋਂ ਜਾਣਾ ਪਤਾ ਨਾ ਮੈਂ ਸ਼ਹਿਰ ਜਾਣਾਗਾ।
ਉਹ ਚੱਲ ਛੱਡ ਯਾਰ।
ਚੱਲ ਚੱਲ ਚੱਲ।
ਰੈਡੀ ਸਰ? ਗੁੱਡ, ਆ ਗਿਆ ਕਰ। ਐਕਸ਼ਨ।
ਠੀਕ ਹੈ, ਗੱਲ ਤਾਂ ਤੇਰੀ ਸਿਆਣੀ ਲੱਗਦੀ ਆ ਯਾਰ।
ਸਿਆਣੀ ਕੀ ਹੈ ਤੂੰ? ਸਿਆਣੀ ਤਾਂ ਹੁੰਦੀ ਜਿਹੜੀ ਗੱਲ ਵਧੀਆ ਹੋਵੇ।
ਨਾ ਗੱਲ ਤਾਂ ਤੇਰੀ ਨਾ ਕੀ ਕਹੇ ਤੂੰ, ਗੱਲ ਤੇਰੀ ਠੀਕ ਲੱਗੇ।
ਇਹ ਸਿਆਣੀ ਆ ਪੂਰੇ ਕਹਿ ਸਕਦੇ ਉਰੇ ਆਪਾਂ। ਹਾਂ, ਆਪਾਂ
ਗੱਲ ਤਾਂ ਤੂੰ ਸਹੀ ਕਹਿੰਦਾਗਾ
ਗੱਲ ਤਾਂ ਮੈਨੂੰ ਤੇਰੀ ਚ ਦਮ ਲੱਗਦਾ, ਕਿਤੇ ਉਹੀ ਗੱਲ ਹੋ ਗਈ ਹੋਵੇ।
ਪੁੱਤ।
ਮੁੰਡਾ ਮੇਰਾ ਸ਼ਹਿਰ ਗਿਆ, ਉਹਦੇ ਨਾਲ ਨਹੀਂ ਤੂੰ ਕਹਿੰਦਾ ਗਈ, ਘਰੇ ਕੋਈ ਹੈ ਨਹੀਂ ਸੀਗਾ।
ਹਾਂ ਓਏ ਪੁੱਤ, ਮੈਂ ਤਾਂ
ਮੁੰਡਾ ਲੱਗਦਾ ਮਗਰੋਂ ਪਈ ਉਹਨੇ ਬੰਦਾ ਬੁਲਾ ਕੇ ਘਰੇ ਕੋਈ, ਉਹ ਤਾਂ ਲੰਘ ਗਈ ਬਾਹਰ ਗਈ ਪੱਤਰੇ।
ਆਈ ਪੁੱਤ, ਸਾਰੇ ਗੇਟ ਖੁੱਲੇ ਪਏ ਸੀ ਅੰਦਰ, ਮੈਂ ਵੀ ਦੇਖਿਆ ਅੰਦਰ, ਦੇਖਿਆ ਨੀ ਬਸ ਫਿਰ ਅੰਦਰ ਸਾਰੇ ਗੇਟ ਖੁੱਲੇ ਪਏ ਸੀਗੇ।
ਹਾਂ ਹਾਂ,
ਉਹ ਪੁੱਤ ਮੈਂ ਤਾਂ ਪਹਿਲੇ ਹੀ ਪਿੱਟਦਾ ਸੀਗਾ, ਬਾਬਾ ਮੇਰੀ ਕਿੱਥੇ ਮੰਨਦਾ ਸੀਗਾ ਉਹ ਲੱਗ। ਮਾਈ ਗॉड, ਓ ਮਾਈ ਗॉਡ, ਇਹ ਜਾ ਪਾਗਲ ਹੋ ਗਿਆ ਅੱਜ।
ਆਇਓ ਭਾਈ, ਚਲੋ ਕੋਈ ਗੱਲ ਨਹੀਂ, ਹੱਸਦਾ ਆਇਓ ਅੰਕਲ, ਆਇਓ।
ਹਾਂ ਗੁਰਮੇਲ, ਮੁਖਤਿਆਰ ਸਿੰਘ, ਉਹ ਮੁਖਤਿਆਰ ਸਿੰਘ ਇਹਦਾ ਕਰੈਕਟਰ ਖੇਡਿਆ ਜਾ ਰਿਹਾ ਆ, ਉਹ ਮੁਖਤਿਆਰ ਆ ਜਿਹਦਾ।
ਮੁਖਤਿਆਰ ਸਿੰਘ।
ਲਓ ਜੀ, ਕੈਮਰਾ ਲਾ ਅਹੀਂ ਹੈ।
ਮੈਂ ਤੂੰ ਮਾਰ ਲਿਆ।
ਉਹੀ ਹੱਸੇ। ਚਲੋ।
ਚੀਚੀ, ਕੀ ਹੋ ਗਿਆ ਅੱਜ?
ਹਾਂ, ਅੱਜ ਮੌਸਮ ਵੀਰੇ ਵਧੀਆ, ਜਿਹਦਾ ਗਰਮੀ ਦੀ ਫਿਰ ਤਾਂ ਅਸੀਂ ਹੁੰਦੇ ਤੜ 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 ਤੜ, ਹੁਣ ਠੰਡ ਕਰਕੇ ਨਾ
ਅੱਜ ਜੇ ਮੌਸਮ ਵਧੀਆ ਇਹਦਾ
ਸਹੀ ਗੱਲ, ਸਹੀ ਗੱਲ।
ਤੜ ਤੜ ਹੋ ਰਹੇ ਨੇ। ਚਲੋ ਸਰ, ਪਹਾੜ ਵਾਲਾ ਮਾਹੌਲ ਬਣਿਆ ਪਿਆ ਨਾ, ਪਹਾੜਾਂ ਵਾਲਾ ਮੌਸਮ।
ਆ ਤਾਂ ਹੀ ਤੁਸੀਂ ਅੱਜ ਚੰਬਲੇ ਪਏ ਹੋਗੇ ਨਾ।
ਅੱਛਾ, ਉਹ ਲਾ ਲਿਆ ਉਹਨੇ ਫੇਰ।
ਹਾਂ, ਤੁਸੀਂ ਚੰਬਲੇ ਪਏ ਹੋ ਨਾ।
ਚਲੋ ਸਰ, ਚਲੋ ਲਾਓ ਸਰ।
ਆ ਤੇਰੇ ਸਦਕੇ
ਅਗਲੇ ਬਾਰੀ ਨੇ ਕਰਨਾ ਨਹੀਂ।
ਆ ਕੀ ਲੱਗਿਆ ਪਿਆ?
ਚੱਲ ਆ ਬਾਲ ਬੋਲੀ ਨਾ
ਕਿਉਂ, ਕਿਵੇਂ ਹੋ ਬਾਈ? ਠੀਕ ਹੈ। ਕਿੱਥੋਂ ਬਾਈ, ਕਿੱਥੋਂ ਤੁਸੀਂ? ਲੋਕਲ ਹੀ ਹੋ? ਠੀਕ ਹੈ, ਠੀਕ ਹੈ ਬਾਈ। ਤੁਸੀਂ ਪਤਾ ਲੋਕਲ ਹੀ? ਠੀਕ ਹੈ, ਠੀਕ। ਹਾਂ, ਸ਼ਾਰਟ ਵੀਡੀਓ, ਸ਼ਾਰਟ ਵੀਡੀਓ।
ਅੱਛਾ।
ਠੀਕ ਹੈ, ਨਹੀਂ ਪੁੱਤ, ਚੰਗੇ ਸਵਾਲ ਹੀ ਹੈ। ਮੈਂ ਵਧੀਆ ਰਿਸ਼ਤਾ ਕਰਾਇਆ, ਵਧੀਆ ਜ਼ਿੰਦਗੀ ਕੱਟੂਗੀ।
ਹਾਂਜੀ, ਇਹ ਗੱਲ ਹੈ ਚਾਚਾ। ਲੈ ਚਾਚਾ ਜੀ, ਚਾਹ ਪੀ ਲਓ।
A few moments later.
ਤੇ ਚਾਚਾ ਜੀ ਨੂੰ ਪੁੱਛ ਲਓ ਹੋਰ ਗੱਲਬਾਤ ਕੋਈ।
ਨਾ, ਮੈਂ ਨਹੀਂ, ਮੈਂ ਤਾਂ ਚੱਲਿਆ। ਮੈਂ ਨਹੀਂ ਪੀਂਦਾ, ਮੈਂ ਤਾਂ ਚੱਲਿਆ।
ਜਿਵੇਂ ਗੁੰਗੇ ਹੁੰਦੇ ਨੇ।
ਆਹੋ, ਮੈਂ ਨਹੀਂ ਪੀਂਦਾ, ਮੈਂ ਤਾਂ ਚੱਲਿਆ। ਦੁਬਾਰਾ ਕਹੀ, ਦੁਬਾਰਾ ਕਰੀ, ਦੁਬਾਰਾ ਕਰੀਏ।
ਸਾਨੂੰ ਕਾਹੇ ਕਹਿਣਾ ਸੀ, ਕਿਉਂ ਬਤੋਲਾ ਸਾਹਿਬ ਲਵਾਈ ਇੰਨੀ ਕੁ ਘੁੱਟ।
ਤੈਂ ਕਹਿਣਾ ਸੀ,
ਹੋਰ ਐ ਬੋਲਣਗੇ।
ਤੈਂ ਕਹਿਣਾ ਸੀ, ਮੈਂ ਥੋੜੀ ਕਹਿਣਾ ਸੀ।
ਓਏ, ਇਹ ਬਹੁਤ ਚੱਲੂ ਤੇਰਾ ਬਲੌਗ।
ਤੈਂ ਮੈਨੂੰ ਕਹਿਣਾ ਸੀ ਵੀ ਕਿਉਂ ਵਿਚੋਲਾ ਸਾਹਿਬ, ਮੈਂ ਕਹਿੰਦਾ ਨਾ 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 ਨਾ, ਮੈਂ ਕਹਿਣਾ ਸੀ ਨਾ, ਮੈਂ ਤਾਂ ਚੱਲਿਆ।
ਬਸ।
ਬਾਪ ਦਾ ਭੁੱਲ ਨਹੀਂ ਰਿਹਾ, ਮੈਂ ਤਾਂ ਟਾਈਮ ਨਹੀਂ ਬਾਪ ਦਾ ਉਹ ਭੁੱਲ ਹੋ ਗਈ।
ਉਹ ਮੈਂ ਇਸ਼ਾਰੇ
ਸਾਡਾ ਮਜ਼ਾਕ ਨਾ ਉਡਾਓ ਯਾਰ।
ਆਏ ਹੋਏ ਬਾਪ ਦਾ ਗੁੱਸਾ ਬੇਟਾ ਵੀ ਮੁੰਡੇ ਨੇ ਕਰਾ ਲਿਆ, ਮੈਂ ਰਹਿ ਗਿਆ।
Hello there. A few moments later.
ਸਹੀ ਗੱਲ ਹੈ।
ਹਾਂਜੀ, ਰੋਲ, ਐਕਸ਼ਨ।
ਉਹ ਤਾਂ ਸੀਗੇ।
ਕਹਿਣਾ ਕੀ ਸੀ, ਦੱਸਿਆ ਤਾਂ ਹੈ ਨਹੀਂ।
ਉਹੀ ਸਟਾਰਟਿੰਗ ਤੋਂ, ਹਾਂਜੀ, ਸਟਾਰਟਿੰਗ ਤੋਂ ਹੋਊਗੀ ਤੂੰ ਤਾਂ।
ਸਟਾਰਟਿੰਗ ਤੋਂ ਸੀ। ਅੱਛਾ, ਸਟਾਰਟਿੰਗ ਤੋਂ ਸੀ। ਮੈਂ ਵਧੀਆ ਕਹਿੰਦਾ ਕਹਿੰਦਾ ਚੁੱਪ ਕਰ ਗਿਆ, ਮੈਂ ਫੇਰ ਕਹਿਣਗੇ ਗਲਤ ਹੋ ਗਏ।
ਹਾਲੇ ਤਾਂ ਕੁਛ ਵੀ ਨਹੀਂ ਮਜ਼ਾਕ।
Role action.
ਕਿਉਂ ਬਾਬੇ ਪੁੱਤ, ਵਿਆਹ ਕਰਾ ਕੇ ਖੁਸ਼ ਹਾਂ?
ਹਾਂ ਚਾਚਾ ਜੀ, ਤੁਸੀਂ ਰਿਸ਼ਤਾ ਕਰਾਇਆ ਨਾ ਸੋਹਣਾ, ਖੁਸ਼ ਕਿਉਂ ਨਹੀਂ ਹੋਊਂਗਾ ਮੈਂ?
ਠੀਕ ਹੈ।
ਬਹੁਤ ਖੁਸ਼ ਹਾਂ।
ਮੈਨੂੰ ਪਤਾ ਸੀ, ਮੈਨੂੰ ਪਤਾ ਸੀ ਇਹ ਹੱਸੂ ਇਹਦੇ।
ਹੋਰ ਬੋਲਣ ਦਾ ਦਿੰਦਾ ਨਹੀਂ ਮੈਨੂੰ।
ਕੀ ਆ?
ਮੈਂ ਕਹਿਣਾ ਸੀ ਵਧੀਆ ਕਰਾਉਣਾ ਕੁਛ ਤਾਂ ਕਹਿੰਦੇ ਹੀ ਮੈਂ।
ਮੈਨੂੰ ਦੇਖ ਕੇ ਹੱਸਿਆ ਇਹ ਮੈਂ ਮੂੰਹ ਮਾਰਦਾ ਨਾ।
ਮੈਂ ਕੀ ਕਰਾਂ ਯਾਰ?
ਆਈਆਂ।
ਬਾਬੂ ਮੇਰਾ ਕਸੂਰ ਨਹੀਂ ਹੈਗਾ ਇੱਥੇ, ਹੁਣ ਤੂੰ ਜਿਵੇਂ ਮਰਜ਼ੀ ਕਰ ਲੈ। ਮੈਂ ਹੁਣ ਕਹਿਣਾ ਸੀ ਹਾਂ ਪੁੱਤ, ਮੈਂ ਤਾਂ ਵਧੀਆ ਹੀ ਕਰਾਉਣਾ ਹੁਣ, ਵਧੀਆ ਰਲ ਕੇ ਰਹੋ। ਹੂੰ? ਹਟ ਜਾ, ਚੱਲ ਹੁਣ ਬਹੁਤ ਹੋ ਗਿਆ। ਆਏ ਓਏ ਰੱਬਾ।
ਹਾਂਜੀ, ਕਰੀਏ ਟੇਕ।
ਹਾਂਜੀ।
ਕਰ।
ਹਾਂਜੀ, ਵਧੀਆ। ਹਾਂਜੀ, ਰੋਲ।
ਪਿੱਛੇ।
ਹਾਂਜੀ, ਰੋਲ, ਐਕਸ਼ਨ।
ਬਾਈ ਪੁੱਤ, ਵਿਆਹ ਕਰਾ ਕੇ ਖੁਸ਼ ਆ ਹੁਣ?
ਟੇਕ ਨੰਬਰ 5। ਬਾਵੇ ਕੀ ਆ?
ਬਾਹਰ
ਮੈਂ ਤਾਂ ਵਧੀਆ ਹੀ ਕਰਾਉਣਾ ਪੁੱਤ।
ਬਾਵੇ ਨਾ ਯਾਰ।
ਇਧਰੋਂ ਹੀ ਮੜੇ।
ਬਈ ਆ।
ਉਹ ਨਹੀਂ ਆ।
ਓ ਯਾਰ, ਤੈਨੂੰ ਤਾਂ ਬਿਠਾਉਣਾ ਵਿੱਚ।
ਮਾਈ ਗੋਡ, ਓ ਮਾਈ ਗੋਡ।
ਆਇਓ ਬਾਈ, ਚਲੋ ਕੋਈ ਗੱਲ ਨਹੀਂ, ਹਾਸਾ ਆ ਜਾਂਦਾ।
ਇਹ ਵੀ ਤਾਂ ਤੈਨੂੰ ਉਹਦੀ ਕਹਿੰਦੇ ਸੀ ਵੀ ਵਿਆਹ ਕਰਵਾ ਲੈ, ਵਿਆਹ ਕਰਵਾ ਲੈ। ਇਸੇ ਚੱਕਰਾਂ 'ਚ ਤੇਰੀ ਮਾਂ ਤੈਨੂੰ ਕਹਿੰਦੀ ਕਹਿੰਦੀ।
ਉਹਦੇ ਲਈ
ਮੇਰੀ ਜੜ ਆ ਗਿਆ ਸੀ।
ਉਹ ਪੁੱਤ, ਤੈਨੂੰ ਪਹਿਲਾਂ ਵੀ ਕਹਿੰਦਾ ਸੀ ਤੂੰ ਵਿਆਹ ਕਰਵਾ ਲੈ।
ਆਮ ਜਿਵੇਂ ਤੂੰ ਆਮ ਬੋਲਦਾ ਸ਼ਬਦ ਉਵੇਂ ਨਹੀਂ ਬੋਲਦਾ ਪੁੱਤ, ਇਸ ਕਰਕੇ ਇਹ ਚੀਜ਼ਾਂ ਨਾ ਕਰ।
ਤੇਰੀ ਮਾਂ ਵੀ ਤੈਨੂੰ ਕਹਿੰਦੀ ਕਹਿੰਦੀ ਮਰ ਗਈ।
ਤੂੰ ਅਰਜੀ ਲਿਖ ਰਿਹਾ, ਇਸ ਕਰਕੇ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਇਹਦੀ ਮਾਤਾ ਨੇ ਕਿਤੇ
ਚੱਲ ਲਾ ਕੈਮਰਾ।
ਨਹੀਂ ਨਾ ਤਾਂ ਬਾਈ ਦਾ ਗਲਤ ਰੋਲ ਪਿਆ ਯਾਰ।
ਬਾਹਰ ਕੈਨੇਡਾ।
ਨਾ ਕੋਈ ਨਹੀਂ ਤੂੰ।
ਐਕਸ਼ਨ।
ਉਹ ਪੁੱਤ, ਮੈਂ ਵੀ ਤਾਂ ਤੈਨੂੰ ਇਹੀ ਗੱਲ ਕਹਿੰਦਾ ਸੀ, ਵਿਆਹ ਕਰਵਾ ਲੈ, ਕਰਵਾ ਲੈ, ਪਰ ਤਾਂ ਸਾਡੀ ਇੱਕ ਨਹੀਂ ਮੰਨੀ। ਇਸੇ ਕਰਕੇ ਤੇਰੀ ਮਾਂ ਲੈ ਫਿਰ ਹੁਣ ਕਹਿੰਦੀ ਕਹਿੰਦੀ ਮਰ ਗਈ।
ਕੋਈ ਨਾ, ਇੱਧਰ ਦਿਖਾ।
ਇਸੇ ਕਰਕੇ ਤੇਰੀ ਮਾਂ ਮਰ ਗਈ।
ਇਹੀ ਗੱਲ ਕਹਿੰਦੀ ਕਹਿੰਦੀ ਤੇਰੀ ਮਾਂ ਮਰ ਗਈ।
ਦੁਬਾਰੇ ਲਈ ਬਬਲੂ, ਉੱਥੀ ਲਾ, ਉਹ
ਹਾਂ, ਬਸ
ਸਹੀ ਹੈ, ਸਹੀ ਹੈ।
ਉੱਥੀ ਲਾ ਯਾਰ, ਉਹ ਲਾ, ਤੂੰ ਲਾ, ਉੱਥੀ ਲਾ ਯਾਰ।
ਲਾ ਬਾਈ, ਗਰਾਰੀ ਹੈ, ਲਾ ਬਾਈ।
ਹਾਂ, ਐ ਰੱਖ ਦੇ।
ਇਹੀ ਗੱਲ ਤੋਂ ਚੱਕ
ਨਾ ਨਾ, ਤੂੰ ਦੁਬਾਰੇ ਕੱਟੋ ਕਰਕੇ ਲਾ, ਜ਼ੀਰੋ ਕਰ ਦੇ।
ਕਰ ਕਰ। ਹਾਂ, ਚੱਲ ਜ਼ੀਰੋ ਕਰ ਦੇ।
ਨਹੀਂ, ਕੱਟ ਕਰ। ਚਲੋ ਸਰ, ਸੌਰੀ ਸੌਰੀ ਸੌਰੀ, ਮੇਰੀ ਗਲਤੀ ਹੈ।
ਹਾਂਜੀ, ਕੋਈ ਨਾ, ਕੋਈ ਨਾ। ਹਾਂਜੀ, ਰੋਲ।
ਤੂੰ ਬੰਦ ਕਰਦਾ ਨਹੀਂ?
ਓ ਯਾਰ, ਇਹ ਤੂੰ ਇੱਧਰ ਧਿਆਨ ਕਰ ਲੈ ਯਾਰ।
ਮੈਂ ਯਾਰ ਨਹੀਂ ਕਰਾਉਣਾ।
ਉਹ ਤਾਂ ਮੇਰਾ ਨੁਕਸਾਨ ਵੀ ਮੈਂ ਸੀ ਨਾ, ਤੇਰਾ ਕੀ ਚਾਚਾ।
ਆਹੋ ਬੀਬੇ, ਤੈਨੂੰ ਬੰਦ ਕਰ ਯਾਰ।
ਓ ਯਾਰ, ਤੂੰ ਇੱਧਰ ਕਰ ਲੈ ਯਾਰ ਹਰਜੀਤ ਯਾਰ।
ਫਿਰ ਜਦ ਮੈਂ ਕਹਤਾ ਤੈਨੂੰ ਯਾਰ।
ਭਾਈ ਪਿੱਛੇ ਹੋ ਕੇ ਐ ਗੱਲ ਕਰ।
ਆਈ ਵਰਦਾ ਯਾਰ, ਨੈਚੁਰਲ ਕਿਉਂ ਨਹੀਂ ਕਰਦੇ ਯਾਰ?
ਗਰਦਨ ਬਣਾ
ਤੂੰ ਵਿੱਚ ਆਪਦੀ ਬੁੜਾ ਕਿਉਂ ਬਾਹਰ ਲਾਉਣਾ, ਹੋਰ ਕਿਉਂ ਬਾਹਰ ਲਾਉਣਾ?
ਬਲੌਗ ਚੱਲ।
ਉਹ ਬਲੌਗ ਬਲੂਗ ਨਾ ਕੱਟ ਇਹਨੂੰ ਓਏ।
ਇਹਦਾ ਪਾਉ।
ਅਮਲੀ ਰੋਲ ਬਣ ਜਾਂਦਾ।
ਕੱਟ ਨੂੰ ਰੀਲ ਮਾਰ ਮਾਰ ਮੇਰੇ ਹੱਥ, ਕੱਟ ਨੂੰ।
ਅਮਲੀ ਵਾਲਾ ਰੋਲ,
ਬਸ ਬਾਈ ਯਾਰ,
ਓਏ ਆਪਣੇ ਫੋਨ ਨਾਲ ਕੱਟਣਾ ਵੀ ਚਾਚਾ, ਕੱਟਦਾ।
ਅਮਲੀ ਵਾਲਾ,
ਉਹ ਤੂੰ ਕੱਟ, ਕੱਟ ਇਹਨੂੰ, ਰੀਲ ਮਾਰ ਦੇ।
ਉਹ ਮੇਰੀ ਫੋਨ ਆ।
ਚੱਲੀ ਜਾਂਦਾ ਓਏ।
ਅਮਲੀ ਨਾ ਬਣਿਆ ਕਰ, ਅਮਲੀ ਬਣ।
ਮਾਰ ਦੇ ਪੁੱਤ।
ਹੋ ਗਈ ਬੰਦ।
ਉਹਦਾ ਪਹਿਲਾਂ ਵਿੱਚ ਬੋਲਤਾ ਉਹਦੇ।
ਕੋਈ ਨਾ, ਫਿਰ ਕੀ ਹੋ ਗਿਆ?
ਅਮਲੀ ਵਾਲਾ ਸੀਨ ਨਾ ਕਰਿਆ ਕਰ।
ਉਹ ਕੱਟ ਲੱਗ ਚਾਚਾ।
ਓਏ ਯਾਰ, ਤੂੰ ਇਹਦੇ ਵਿੱਚ ਸਾਈਕਲ ਖੜਾ ਲੈ ਯਾਰ, ਚਲਾ ਕੇ ਰੱਖ ਲਿਆ ਯਾਰ।
ਚੱਲ।
ਉਰੇ ਆ ਜਾ, ਉੱਧਰ ਕਿਉਂ ਲੈ ਗਿਆ ਚਾਚਾ?
ਉਹ ਮੈਂ ਕਿਹਾ ਮੈਂ ਪਤਾ ਕੀ ਆ ਮੇਰੀ ਵੀ, ਮੈਂ ਕਿਹਾ ਮੈਨੂੰ ਜ਼ੁਕਾਮ ਲੱਗਾ, ਇਹਨੂੰ ਤਾਂ ਨਾ ਟੱਚ ਜਾਵੇ, ਤੂੰ ਪਿੱਛੇ ਰਹਿ ਥੋੜਾ ਜਿਹਾ।
ਉਹ ਮੇਰਾ ਕੋਈ ਨਾ ਨਹੀਂ ਲੱਗਦਾ ਯਾਰ।
ਓਏ ਹੋਰ ਆ, ਪਿੱਛੇ ਰਹਿ ਮੇਰੇ ਤੋਂ।
ਉਹ ਯਾਰ ਉਰੇ ਰੱਖ ਲੈ ਯਾਰ, ਕੀ ਹਰਦੀਪ ਯਾਰ, ਕਿਉਂ ਉੱਲੂ ਲੱਗਣੀ ਨੇ, ਉਰੇ ਲਾ ਲੈ ਯਾਰ,
ਫਿਰ ਇਹ 'ਚ ਨਹੀਂ, ਫਿਰ ਕੈਮਰੇ 'ਚ ਨਹੀਂ ਆਉਣਾ ਸਹੀ ਯਾਰ,
ਹੈਂ
ਐਡੀ ਉਰੇ ਲੈ ਗਿਆ।
ਕੈਮਰੇ 'ਚ ਸਹੀ ਨਹੀਂ ਆ ਰਿਹਾ।
ਕੈਮਰੇ ਤੋਂ ਨਾ ਵੀ ਤੂੰ ਮੜਾ ਪਿੱਛੇ, ਮੈਨੂੰ ਜ਼ੁਕਾਮ ਲੱਗਾ, ਉਹਨੂੰ ਲੱਗ ਜੂ।
ਉਹ ਯਾਰ ਨਹੀਂ ਹੁੰਦਾ ਯਾਰ।
Hello there. A few moments later.
ਹੋਰ ਤੂੰ scene ਤੇ ਅੱਗੇ ਆਇਆ ਥੋੜਾ, ਫਰੇਮ ਹਿਲਾ ਦੇਣਾ ਯਾਰ, ਆਪੇ ਉਹ ਬਣ ਜਾਣੇ ਹੁਣ।
ਹਾਂ ਬਸ ਮੇਰੇ ਉਹਲੇ ਚ ਨਹੀਂ ਬਈ, ਉਧਰ ਹੀ।
ਐਕਸ਼ਨ।
ਪੁੱਤ ਮੈਂ ਤਾਂ ਤੈਨੂੰ ਪਹਿਲਾਂ ਵੀ ਆਖਿਆ ਸੀ ਵੀ ਵਿਆਹ ਕਰਵਾ ਲੈ ਕਰਵਾ ਲੈ, ਇਸੇ ਚੱਕਰਾਂ 'ਚ ਤੇਰੀ ਮਾਂ ਦੁਨੀਆ ਤੋਂ ਚਲੀ ਗਈ, ਫਿਰ ਹੁਣ ਚਲੀ ਵੀ ਗਈ।
ਮਰ ਗਈ
ਇਹ ਜਿਹੜਾ ਸ਼ਬਦ ਜਿਹਾ ਪਾਉਂਦਾ ਹੋਰ ਲੋਟ ਹੋ ਜਾਂਦਾ।
ਨਹੀਂ ਚਲੀ ਗਈ ਨਹੀਂ, ਇਹਦੇ ਚੱਕਰਾਂ 'ਚ ਤੈਨੂੰ ਕਹੀ ਕਹੀ ਮਰ ਗਈ, ਵਿਆਹ ਕਰਾ ਐਂ ਕਹਿਣਾ
ਕਹਿੰਦੀ ਕਹਿੰਦੀ ਮਰ ਗਈ ਯਾਰ।
ਕਹਿੰਦੀ ਤੁਰਗੀ ਲੱਗ ਜਾ ਤਾਂ ਵੀ ਚੱਲ, ਚਲੀ ਗਈ ਚਲੀ ਗਈ ਵੀ ਕਿਤੇ ਕੈਨੇਡਾ ਚਲੀ ਗਈ।
ਸੀ। ਨਹੀਂ ਇਹ ਤਾਂ ਗੱਲ ਬਾਈ ਦੀ ਠੀਕ ਸੀ, ਗੁੱਸਾ ਹੁੰਦਾ ਵਾਸਤੇ ਐ ਮੈਂ ਬਹੁਤ ਹੱਸਦਾ।
ਹੋਰ ਯਾਰ
ਚਲ ਓਏ ਦੰਦ ਨਾ ਕੱਢ ਮੈਂ।
ਓਹੋ ਓ ਹੋ
ਜ਼ਿਆਦੇ ਹੱਥ
ਚੱਲ
ਚਲੋ ਚਲੋ,
ਜ਼ਿਆਦੇ ਹੱਥ
ਚੱਲ।
ਬਾਹਲਾ ਹੱਸਦਾ ਯਾਰ ਮੈਂ। ਠੀਕ ਹੈ ਜੀ, ਰੈਡੀ ਸਰ, ਐਕਸ਼ਨ।
ਇਹ ਤਾਂ ਮੇਰਾ ਬਾਹਲਾ ਸਿਆਣਾ ਪੁੱਤ ਹੈ।
ਨਾ ਜੀ ਉੱਚੀ ਥੋੜਾ ਫਲੋ ਹੋਰ ਸੀਗਾ। ਇਹ ਤਾਂ ਮੇਰਾ ਬਾਹਲਾ ਸਿਆਣਾ ਪੁੱਤ ਹੈ, ਆਹ ਫਲੋ ਰੱਖੋ।
ਤੂੰ ਬਲੌਗ ਹੀ ਬਣਾ ਲੈ ਯਾਰ,
ਨਹੀਂ ਕੱਟਦੇ ਯਾਰ
ਬਣਾ ਲਾ ਬਣਾ ਲਾ ਬਣਾ ਲਾ,
ਕੀ ਹੋ ਗਿਆ?
ਬਾਲੂ ਬਾਲੂ
ਟਾਈਮ ਜਾਂਦਾ ਹੈ ਕੰਮ।
ਨਹੀਂ ਯਾਰ ਬਣਾ ਲਾ ਬਣਾ ਲਾ।
ਪਲੀਜ਼, ਬਾਲੂ ਪਲੀਜ਼ ਯਾਰ ਗਾਣੇ
ਤੇ ਹੁਣ ਸਾਡਾ ਜਿਹੜਾ ਸੀਨ ਚੱਲ ਰਿਹਾ ਹੈਗਾ, ਸਾਡਾ ਸੀਨ ਮਤਲਬ ਘਰ ਦਾ ਸੀਨ ਹੈ।
ਵਧੀਆ ਫੋਟੋ ਉੱਚੀ ਬੋਲੋ।
ਹੁਣ ਅਸੀਂ ਬਾਹਰੇ ਸੀਨ ਕਰਨ ਆਏ ਸੀ, ਸਾਡਾ ਬਾਹਰਲਾ ਸੀਨ ਤਾਂ ਨਿਬੜ ਗਿਆ ਸੀਗਾ ਤੇ ਹੁਣ ਸਾਡਾ ਹਰਦੀਪ ਬਟੋਪਾ ਨਾਲ ਸੀਨ ਹੈਗਾ। ਹਾਂ ਵੀ ਹਰਦੀਪ ਸਿੰਘ ਜੀ, ਹਰਦੀਪ ਸਿੰਘ ਸਾਡੇ ਮਤਲਬ ਪਿਓ ਬਣੇ ਹੋਏ ਨੇ ਤੇ ਅੱਜ ਅਸੀਂ ਕੁਝ ਨਵਾਂ ਐਕਸਪੈਰੀਮੈਂਟ ਕਰ ਰਹੇ ਹਾਂਗੇ ਤੇ ਇਹ ਸਾਨੂੰ ਵੀ ਪਤਾ ਨਹੀਂ ਕੀ ਆਊਗਾ ਵੈਸੇ।
Hello there.
ਵਧੀਆ ਹੋਊਗਾ।
A few moments later.
ਬਾਕੀ ਮੇਰੇ ਮਿਸ਼ਨ ਦੇ ਅਕੋਰਡਿੰਗ ਤਾਂ ਵੀ ਹੋ ਸਕਦਾ ਚੰਗੀ ਹੋਊਗਾ ਵੈਸੇ।
ਮੈਂ ਪਤਾ ਕੀ ਕਰਦਾ ਹੋਰ ਰੋਟੀ ਪਾਣੀ ਲਾ ਲਿਆ,
ਸੀਨ ਚੱਲ ਰਿਹਾ, ਸੀਨ ਸਮਝਾ ਰਹੇ ਨੇ ਤੇ ਬਾਕੀ ਸਾਡਾ ਆਹ ਜਵਾਕਾਂ ਇਹਦਾ ਵੀ ਬੜਾ ਧੰਨਵਾਦ ਆ ਤੇ ਸਾਡੇ ਨਾਲ ਧੁੱਪ ਦੇ ਵਿੱਚ ਖੜ ਰਿਹਾ ਜਵਾਕ।
ਉਹ ਕੰਮ ਜਿਹੜਾ ਕਰ ਲਿਆ ਤੇ ਚੱਲ ਵਧੀਆ ਐਂ ਕਰ ਤੇ ਬਸ ਠੀਕ ਹੈ।
ਤੇ ਉਧਰ ਹਾਂ ਵੀ ਤੈਨੂੰ ਜ਼ੁਕਾਮ ਲੱਗਿਆ ਪਿਆ?
ਮੈਂ ਕਾਨੂੰਨ ਨਲੀਆਂ ਲੱਗੀਆਂ ਪਈਆਂ ਨੇ,
ਨਹੀਂ ਲੱਗੇ ਪਏ ਨੇ।
ਉੱਧਰ ਕੀ ਕਰਿਆ ਜਾਂਦਾ?
ਓਏ ਉਧਰ ਕੀ ਕਰਨ ਜਾਂਦਾ? ਮੈਨੂੰ ਲੱਗਦਾ ਸਣਕ ਕੇ ਚੱਟਦਾ ਹੋਊਗਾ ਪੱਕਾ। ਸਹੀ ਹੈ ਨਾ? ਖਾਂਦਾ ਹੋਊਗਾ। ਤੈਨੂੰ ਤਾਂ ਨਹੀਂ ਖਾਣਾ, ਤੈਂ ਤਾਂ ਨਹੀਂ ਖਾਣਾ।
ਮੈਂ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਬਾਈ।
ਉਧਰ ਮੁਖਤਿਆਰ ਸਿੰਘ ਜੀ ਕੀ ਕਹਿੰਦੇ ਸਾਡੇ? ਹਾਂਜੀ SH ਸਾਹਿਬ।
ਡਾਇਰੈਕਟਰ ਸਾਹਿਬ ਥੋੜਾ ਜਿਹਾ ਗੁੱਸਾ ਘੱਟ ਕਰਿਆ ਕਰੋ, ਥੋੜਾ ਜਿਹਾ ਪੇਸ਼ੈਂਸ ਰਿਹਾ ਕਰੋ, ਸਹਿਨਸ਼ੀਲਤਾ ਜ਼ਰੂਰੀ ਹੈ।
ਨਹੀਂ ਨਹੀਂ, ਅਸੀਂ ਗੁੱਸਾ ਤਾਂ ਕਰਦੀ ਨਹੀਂ ਹੈਗੇ। ਸਾਡੇ ਇਹਨਾਂ ਦੀਆਂ ਫਿਲਮ ਆ ਰਹੀ ਨੇ ਪੇਸ਼ੈਂਸ, ਡਿਸਪੈਂਸਰੀ, ਹਸਪੀਟਲ, ਮੈਡੀਕਲ, ਦਵਾਈ,
ਤੇ ਤੂੰ ਆ ਗਿਆ, ਤੂੰ ਆ ਗਿਆ, ਤੂੰ ਆ ਗਿਆ ਕਾਲ ਕੋਠੜੀ।
ਕਾਲ ਕੋਠੜੀ।
ਹੈਂ
ਤੁਸੀਂ ਦੇਖੋਗੇ ਵੱਡੀਆਂ ਫਿਲਮਾਂ ਆ ਰਹੀਆਂ ਨੇ ਇਹਨਾਂ ਦੀਆਂ, ਜਿਹਦੇ ਵਿੱਚ ਰੋਲ ਚਲੇ।
ਤੇਰਾ ਮਾਸੜ ਚੱਲਦਾ ਵੀ ਇਹ ਦੇਖਾ
ਇਹਦਾ ਚੱਲਦਾ, ਇਹਦਾ 24 ਘੰਟੇ ਚੱਲਦਾ ਰਹਿੰਦਾ।
ਚੱਲਦਾ ਠੀਕ ਹੈ।
ਤੇ ਸਾਡੇ ਅੰਕਲ ਜੀ ਤੇ ਇਹਨਾਂ ਦੀ ਲੋਕੇਸ਼ਨ ਅੱਜ ਇਹਨਾਂ ਦੇ ਘਰੇ ਸ਼ੂਟ ਕਰਨ ਆਏ ਆ, ਸਰਦਾਰ ਸਿੰਘ ਪਾਲਾ ਸਿੰਘ ਜੀ, ਤੇ ਇਹਨਾਂ ਦਾ ਬਹੁਤ ਸਹਿਯੋਗ ਹੈ ਨਾ ਸਾਡੇ ਨਾਲ, ਮਤਲਬ ਸਾਡੇ ਫਿਲਮ ਦੇ ਵਿੱਚ।
ਆਪਾਂ ਛਾ ਜਾਂਗੇ। ਸਰਦਾਰ ਪਾਲਾ ਸਿੰਘ ਜੀ ਸਹਿਯੋਗ ਹੈ।
ਹਾਂ ਜੀ, ਕੁਝ ਕਹਿਣਾ ਚਾਹੋਗੇ?
ਬਸ ਕਰੋ ਕੰਮ, ਲੱਗੇ ਰਹੋ, ਮੰਜ਼ਲਾਂ ਆਪੇ ਪਾਰ ਹੋ ਜਾਣਗੀਆਂ।
ਕੰਮ ਕੰਮ ਦਾ ਕਰ ਆ ਤੇਰੇ ਸਦਕੇ। ਠੀਕ ਹੈ ਜੀ, ਠੀਕ, Thank you ਜੀ।
ਠੀਕ ਹੈ, ਓਕੇ।
ਆ ਡੌਗੀ
ਤੋਂ ਪਹਿਲਾਂ ਫਿਲਮ
ਆ ਦੇਖੋ ਤੁਸੀਂ, ਸੀਨ ਚੱਲਦਾ ਪਿਆ ਉਧਰ ਤੇ ਬਾਕੀ ਹੁਣ ਇਹੀ ਸੀਨ ਰਿਪੀਟ ਹੋਊਗਾ। ਸੋ thank you ਜੀ। ਆਜੋ ਜੀ। ਹਾਂ ਜੀ, ਮੁਖਤਿਆਰ ਸਿੰਘ ਚੱਡਾ ਜੀ, ਹਾਂ ਸੱਚ, ਮੁਖਤਿਆਰ ਸਿੰਘ ਜੀ, ਸਾਡੇ ਮੁਖਤਿਆਰ ਸਿੰਘ ਗੁਰੂ ਜੀ, MS Guru ji ਹਨਾ, ਤੇ ਪਹੁੰਚ ਚੁੱਕੇ ਨੇ।
ਗੁਰੂ ਪਿਆਰੇ
ਹੁਣ ਸਾਡਾ ਸੀਨ ਹੋ ਗਿਆ ਜੀ ਆ ਸਾਡੇ।
ਇਹ ਤਾਂ ਸੀਨ ਹੈ ਬਾਈ ਦੂਜੀ ਫਿਲਮ ਦੇ।
ਹਾਂ, ਕਰਦੇ ਹਾਂ ਆਪਾਂ ਸੀਨ ਕਰਦੇ ਹਾਂ ਤੇ ਇਹੀ ਸੀਨ ਰਿਪੀਟ ਕਰਦੇ ਹਾਂ ਜੀ, ਕਰਦੇ ਹਾਂ।
ਚਲ ਛੇਤੀ ਕਰ ਲੈ, ਟਾਈਮ ਹੋ ਗਿਆ।
ਤੇ ਸਾਡਾ ਸ਼ੂਟ ਹੋ ਗਿਆ ਜੀ ਸਮਾਪਤ। ਤੁਹਾਡਾ ਧੰਨਵਾਦ, ਤੁਹਾਡਾ ਸਾਰਿਆਂ ਦਾ, ਆਰਟਿਸਟਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਤੁਸੀਂ ਸਾਡੇ ਵਾਸਤੇ ਇੰਨਾ ਟਾਈਮ ਕੱਢ ਕੇ ਆਏ ਮੈਡਮ ਜੀ, ਤੇ ਸਪੈਸ਼ਲ thanks ਤੁਹਾਡਾ ਹਨਾ।
ਸਰ
ਤੇ ਹਾਂਜੀ MS Guru ji,
ਬੇਨਤੀ ਹੈ ਪਾਲਾ ਸਿੰਘ ਕਹਿੰਦਾ ਮੈਂ ਵਿੱਚ ਬੈਠਣਾ ਫੋਟੋ ਦੇ ਤੇ ਮੇਰੀ ਫੋਟੋ ਲੱਗਣੀ ਹੈ ਫਿਲਮ ਦੇ ਵਿੱਚ।
ਕੋਈ ਨਾ ਕੋਈ ਨਾ ਲਾਵਾਂਗੇ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਤੁਹਾਡੀ ਫੋਟੋ
ਮੈਂ ਕੈਨੇਡਾ ਭੇਜਣੀ ਕਹਿੰਦਾ ਫੋਟੋ, ਜਿਹੜਾ ਪੋਸਟਰ ਲਾਓਗੇ ਨਾ ਚੱਲਣ ਤੋਂ ਪਹਿਲਾਂ ਉਹ ਚ ਲਾ ਦਿਓ।
ਰਹਿ ਗਏ ਹਨਾ, ਉਹੀ ਸਾਈ ਸਾਰਾ ਸੀਨ ਇੱਕ ਵਾਰ ਦੁਬਾਰਾ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਸੋ ਤੁਸੀਂ ਸਾਡੇ ਬਲੌਗ ਨੂੰ ਜੀ ਇਦਾਂ ਹੀ ਪਿਆਰ ਦਿੰਦੇ ਰਿਹਾ ਕਰੋ ਤੇ thank you, ਤੁਹਾਡਾ ਧੰਨਵਾਦ।
A few moments later.